ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਵੀਰੇ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵੀਰੇ, ਆ ਮੁੰਡਾ ਮੇਰਾ ਯਾਰ ਦੋਸਤ ਆ, ਉਹਨੇ ਲਾਈ ਉਹ ਮੱਕੀ ਲਾਈ ਹੋਈ ਆ। ਤੇ ਸਰਕਾਰਾਂ ਨੇ ਗੁਲਾਮ ਬਣਾ ਲਏ ਆ। ਜਿਹੜਾ ਬੀਜ ਆਪਾਂ ਇੱਕ ਵਾਰੀ ਬੀਜ ਲਿਆ ਨਾ, ਉਹ ਦੁਬਾਰਾ ਹੁੰਦਾ ਹੀ ਨਹੀਂ। ਕਾਰਨ ਕੀ ਆ ਵੀ ਕੱਲ੍ਹ ਮੈਂ ਛੱਲੀ ਤੋੜੀ, ਉਹ 'ਚ ਕੋਈ ਕੋਈ ਦਾਣਾ। ਦੱਸ ਕੀ ਕਰੂ ਬੰਦਾ ਹੁਣ? ਹਰੇਕ ਵਾਰੀ ਜਦੋਂ ਵੀ ਬੀਜ ਲਿਆਉਣਾ, ਨਵਾਂ ਲਿਆਉਣਾ ਪੈਂਦਾ। ਘਰੇ ਨਹੀਂ ਰੱਖ ਸਕਦੇ ਆਪਾਂ ਬੀਜ ਵੀ ਉਹੀ ਬੀਜ ਲਾਂਗੇ। ਪਹਿਲਾਂ ਇੱਦਾਂ ਹੁੰਦਾ ਸੀਗਾ, ਬੀਜ ਮੁੱਲ ਲੈ ਕੇ ਨਹੀਂ ਆਉਂਦੇ ਸੀ, ਕਣਕ ਘਰੋਂ ਹੀ ਪਾ ਦਿੰਦੇ ਸੀਗੇ ਡਰੰਮਾਂ 'ਚੋਂ ਕੱਢ ਕੇ ਜੋ ਕਣਕ ਬੀਜਣੀ ਹੈ, ਅਤੇ ਵਧੀਆ ਝਾੜ ਹੁੰਦਾ ਸੀ। ਅਤੇ ਹੁਣ ਦੁਬਾਰਾ ਆਪਾਂ ਬੀਜ ਹੀ ਨਹੀਂ ਸਕਦੇ ਉਹ ਬੀਜ। ਇੱਕ ਵਾਰੀ ਹੋਣਾ ਵਾ, ਫੇਰ ਨਵਾਂ ਬੀਜ ਮਿਲਣਾ। ਇਹ ਗੁਲਾਮੀ ਨਹੀਂ ਤੇ ਹੋਰ ਕੀ ਆ? ਮੈਂ ਕਹਿੰਦਾ ਹੌਲੀ ਹੌਲੀ ਭੈਣ ਚੋ ਫਸਲਾਂ ਤਬਾਹ ਹੋ ਜਾਣੀਆਂ, ਰਹਿਣਾ ਹੀ ਕੱਖ ਨਹੀਂ। ਜਦੋਂ ਬੀਜ ਨਹੀਂ ਰਹਿਣੇ ਤੇ ਫਸਲਾਂ ਤਾਂ ਆਪੇ ਬਰਬਾਦ ਹੋ ਜਾਣੀਆਂ। ਸਰਕਾਰਾਂ ਨੂੰ ਬੇਨਤੀ ਆ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ। ਪਤਾ ਨਹੀਂ ਕੀ ਬਣੂ, ਰੱਬ ਜਾਣੇ। ਤਾਂਹੀਓ ਲੋਕੀ ਬਾਹਰ ਨੂੰ ਭੱਜੀ ਜਾਂਦੇ ਆ। ਚਲੋ ਠੀਕ ਆ ਵੀਰੇ, ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।